ਹੈਲੋ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਸਰਬਜੀਤ ਕੌਰ ਢਿੱਲੋਂ ਤੇ ਆਪਦੇ ਘਰਾਂ ਵਿੱਚ ਤੁਸੀਂ ਖੁਸ਼ਹਾਲ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਆਪਾਂ ਬਣਾ ਰਹੇ ਹਾਂ ਜੀ ਚਾਟੀ ਵਾਲੀ ਲੱਸੀ। ਅੱਜ ਆਪਾਂ ਦੁੱਧ ਹਾੜੇ ਹਾਰੇ ਵਿੱਚ ਰੱਖਿਆ ਸੀ ਕੱਢਣਾ ਤੇ ਉਹਦੀ ਆਪਾਂ ਬਣਾਵਾਂਗੇ ਲੱਸੀ। ਨਾ ਇਸ ਤੁਹਾਨੂੰ ਦਿਖਾਉਣੇ, ਫੁੱਲ ਵੀਡੀਓ ਦੇਖਿਓ ਜੀ, ਕਿਸ ਤਰ੍ਹਾਂ ਹਾਰੇ 'ਚ ਦੁੱਧ ਤਿਆਰ ਕੀਤਾ ਜਾਂਦਾ ਕਾੜਨੀ ਵਾਲਾ, ਤੇ ਤੁਹਾਨੂੰ ਦਿਖਾਉਣੇ ਆ। ਤੇ ਆਮ ਪਿੰਡਾਂ ਵਾਲੀਆਂ ਭੈਣਾਂ ਤਾਂ ਸਾਰੀਆਂ ਇਹ ਜਾਣਦੀਆਂ ਨੇ। ਮੈਨੂੰ ਇੱਕ ਭੈਣ ਨੇ ਕਮੈਂਟ ਕੀਤਾ ਸੀ, ਕਹੀਂ ਤੁਸੀਂ ਵੀ ਚਾਟੀ ਵਾਲੀ ਲੱਸੀ ਬਣਾ ਕੇ ਦਿਖਾਓ, ਤੇ ਉਹਦੇ ਕਰਕੇ ਮੈਨੂੰ ਸਪੈਸ਼ਲ ਵੀਡੀਓ ਬਣਾਉਣੀ ਪੈਗੀ। ਤੇ ਬਾਕੀ ਸਾਡੇ ਪਿੰਡਾਂ ਵਾਲੀਆਂ ਭੈਣਾਂ ਤਾਂ ਸਾਰੀਆਂ ਜਾਣਦੀਆਂ ਨੇ, ਹੁਣ ਵਾਲੇ ਬੱਚੇ ਥੋੜ੍ਹਾ ਜਿਹਾ ਘੱਟ ਜਾਣਦੇ ਜੀ। ਤੇ ਦੱਸਿਓ ਕਿਹੜੀਆਂ ਭੈਣਾਂ ਜਾਣਦੀਆਂ ਨੇ, ਕਿਹੜੀਆਂ ਨਹੀਂ ਜਾਣਦੀਆਂ। ਜਾਗ ਆਪਾਂ ਲਾਇਆ ਸੀ ਤੁਸਕ ਦੇ ਵਿੱਚ ਤੇ ਆਪਾਂ ਲਿਆਂਦੀ ਹੈ ਜੀ ਬੀਕਾਨੇਰੀ ਤੌੜੀ। ਹੁਣ ਗਰਮੀ ਵਿੱਚ ਵਧੀਆ ਲੱਗਦੀ ਲੱਸੀ। ਮੁੱਲ ਦੇ ਦੁੱਧ ਦੀ ਹੋਈ ਜਮਾ ਕੇ ਲਾ ਲਈ ਆਪਾਂ। ਆਹ ਲਿਆਂਦੀ ਆਪਾਂ ਜੀ ਤੌੜੀ ਬੀਕਾਨੇਰੀ। ਇੱਕ ਦਿਨ ਇਹਨੂੰ ਰਾਤ ਪੂਰੀ ਭਿਉਂ ਕੇ ਰੱਖਿਆ ਪਾਣੀ ਦੇ ਵਿੱਚ ਤੇ ਹੁਣ ਅੱਜ ਆਪਾਂ ਇਹਦੇ 'ਚ ਦੁੱਧ ਗਰਮ ਰੱਖਾਂਗੇ। ਲਿਆਂਦੀ ਤਾਂ ਆਪਾਂ ਸਬਜ਼ੀ ਬਣਾਉਣ ਵਾਸਤੇ ਤੀ, ਪਰ ਇਹ ਥੋੜ੍ਹੀ ਜਿਹੀ ਵੱਡੀ ਲੱਗੀ ਮੈਨੂੰ। ਫਿਰ ਮੈਂ ਆਖਿਆ ਚਲੋ ਇਹਨੂੰ ਆਪਾਂ ਦੁੱਧ ਨੂੰ ਲਾ ਲੈਂਦੇ ਹਾਂ, ਸਬਜ਼ੀ ਨੂੰ ਆਪਾਂ ਹੋਰ ਲਿਆਵਾਂਗੇ। ਲਓ ਜੀ, ਆਪਾਂ ਮੁੱਲ ਦਾ ਦੁੱਧ ਲੈਂਦੇ ਹਾਂ, ਆਪਾਂ ਉਹਦੇ 'ਚ ਹੀ ਦੁੱਧ ਪਾਉਣੇ ਆ ਤੌੜੀ 'ਚ। ਜਿੰਨਾ ਆਪਾਂ ਦੁੱਧ ਪਾਉਣੇ ਜੀ, ਉਦੋਂ ਦੁੱਗਣਾ ਆਪਾਂ ਪਾਣੀ ਪਾ ਸਕਦੇ ਹਾਂ ਤੌੜੀ ਵਾਲੇ ਦੁੱਧ 'ਚ, ਕਿਉਂਕਿ ਕੜ ਕੜ ਕੇ ਦੁੱਧ ਨੇ ਲਾਲ ਹੋਣਾ ਹੁੰਦਾ, ਪਾਣੀ ਮੱਚ ਜਾਂਦਾ, ਦੁੱਧ ਦੁੱਧ ਰਹਿ ਜਾਂਦਾ ਗਾ। ਤੇ ਵੀਡੀਓ ਦੇ ਚੱਕਰ 'ਚ ਅਸੀਂ ਤਾਂ ਹੁਣ ਰੋਜ਼ ਹੀ ਚਾਟੀ ਵਾਲੀ ਲੱਸੀ ਤੇ ਮੱਖਣੀ ਖਾਣ ਲੱਗ ਗਏ, ਵਧੀਆ ਲੱਗਣ ਲੱਗ ਗਈ। ਸਾਰੇ ਕਹਿੰਦੇ ਅਸੀਂ ਰੋਜ਼ ਹੀ ਬਣਾਇਆ ਕਰੋ ਲੱਸੀ। ਹਾਰੇ 'ਚ ਹੀ ਹੁਣ ਅਸੀਂ ਦਾਲ ਰੱਖ ਦਿੰਦੇ ਹਾਂ। ਪਹਿਲਾਂ ਦੁੱਧ ਕੱਢ ਜਾਂਦਾ ਸਾਡਾ, ਕਿਉਂ ਧੁੱਪ ਬਹੁਤ ਤੇਜ਼ ਹੁੰਦੀ ਹੈ, ਕੁਛ ਆਪਣਾ ਹਾਰਾ ਚੜ੍ਹਦੀ ਧੁੱਪ 'ਚ ਪਿਆ ਹੈਗਾ। ਤੇ ਮਗਰੋਂ ਅਸੀਂ ਦੂਜੀ ਤੌੜੀ 'ਚ ਫਿਰ ਦਾਲ ਵਿੱਚ ਹੀ ਪਾ ਕੇ ਸਮਾਨ ਰੱਖ ਦਿੰਦੇ ਹਾਂ ਸਾਰਾ। ਲਓ ਜੀ, ਆਪਾਂ ਦੁੱਧ ਵੀ ਪਾ ਲਿਆ, ਪਾਣੀ ਵੀ ਪਾ ਲਿਆ। ਇੱਧਰ ਹਾਰੇ 'ਚ ਗੋਹੇ ਭੰਨ ਕੇ ਪਾ ਰਹੇ ਹਾਂ ਤੇ ਇਸ ਤਰ੍ਹਾਂ ਗੋਹੇ ਡੇਢ ਦੋ ਕੁ ਪਾਥੀ ਨਾਲ ਹੀ ਬਣ ਜਾਂਦਾ ਇੰਨਾ ਕੁ ਦੁੱਧ। ਬੀਬੀ ਪਾ ਰਹੀ ਹੈ ਗੋਹੇ।
ਤੇ ਹੁਣ ਆਹ ਕਾਗਜ਼ਾਂ ਨੂੰ ਅੱਗ ਲਗਾ ਦਿੱਤੀ ਜਾਊਗੀ, ਕਿਉਂਕਿ ਇਹਨਾਂ ਨਾਲ ਅੱਗ ਛੇਤੀ ਚੱਲ ਪੈਂਦੀ ਹੈ। ਨਾਲੇ ਆਪਾਂ ਨੂੰ ਬਾਹਰ ਸਿੱਟਣ ਨਾਲ ਹੁਣ ਠੀਕ ਹੋ ਗਿਆ, ਇੱਥੇ ਹੀ ਮੱਚ ਜਾਂਦੇ ਆਪਣੇ ਕਾਗਜ਼ ਇੱਕ ਦੋ ਜਿਹੜੇ ਹੁੰਦੇ ਆ। ਲਓ ਜੀ, ਹੁਣ ਆਪਣੀ ਅੱਗ ਭਖ ਜੂਗੀ। ਹੁਣ ਆਪਾਂ ਤੌੜੀ ਚੱਕ ਲਿਆਂਦੀ ਤੇ ਰੱਖਦੇ ਹਾਂ ਵਿੱਚ, ਬੀਬੀ ਰੱਖਦੀ ਹੈ ਤੌੜੀ ਨੂੰ। ਲਓ ਜੀ, ਹੁਣ ਆਪਾਂ ਦੁੱਧ ਤਾਂ ਰੱਖਤਾ, ਇਹਦੇ ਵਿੱਚੋਂ ਨਿਕਲ ਰਿਹਾ ਧੂੰਆਂ ਤੇ ਆਪਾਂ ਚਾਪੜ ਦੇਵਾਂਗੇ ਹੌਲੀ ਹੌਲੀ। ਜਦੋਂ ਧੂੰਆਂ ਬੰਦ ਹੋ ਗਿਆ, ਇੱਧਰ ਆਪਾਂ ਲਿਆਂਦਾ ਜੰਨਤ ਦਾ ਤਰਬੂਜ। ਕਹਿੰਦੇ ਵੀ ਇਹ ਖਾਣਾ ਚਾਹੀਦਾ, ਦੂਜੇ 'ਚ ਬੀਜ ਜ਼ਿਆਦੇ ਹੁੰਦੇ, ਇਹਦੇ 'ਚ ਘੱਟ ਹੁੰਦੇ ਆ। ਤੇ ਚਾਪੜ ਆਪਾਂ ਧੂੰਆਂ ਨਿਕਲਣ ਤੋਂ ਬਾਅਦ ਦੇਤਾ ਜੀ। ਇੱਧਰ ਆਪਣੇ ਪਏ ਸੀ ਵਿਹੜੇ 'ਚ ਕਾਗਜ਼ ਪੱਤਰ, ਲੀਰਾਂ ਪਤੀਰਾਂ ਜੀ, ਉਹ ਫੂਕੀਆਂ ਨੇ ਅਸੀਂ, ਕਿਉਂਕਿ ਆਪਾਂ ਜਿੱਥੇ ਜੀਅ ਕਰਦਾ ਉੱਥੇ ਸਿੱਟ ਦਿੰਦੇ ਹਾਂ ਕੋਈ ਕਾਗਜ਼ ਪੱਤਰ, ਕੱਪੜੇ ਪੁਰਾਣੇ। ਤੇ ਉਹਨਾਂ ਦਾ ਅੱਜ ਕੀਤਾ ਖਾਤਮਾ। ਕੋਲ ਖੜ੍ਹ ਕੇ ਲਗਾਈ ਅੱਗ, ਕਿਉਂਕਿ ਹੁਣ ਅੱਗ ਤਾਂ ਪਤਾ ਨਹੀਂ ਲੱਗਦਾ ਕਿੱਧਰੋਂ ਬੁੱਲਾ ਆ ਜਾਂਦਾ ਅੱਗ ਦਾ। ਕੋਲ ਪਾਣੀ ਭਰਿਆ ਭਰਿਆ ਸੀ ਟੱਬ ਦੇ ਵਿੱਚ, ਮੈਂ ਕਿਹਾ ਪਾਣੀ ਭਰ ਕੇ ਰੱਖੀ ਟੱਬ ਦੇ ਵਿੱਚ। ਲਓ ਜੀ, ਹੁਣ ਤੁਹਾਨੂੰ ਦਿਖਾਉਣੇ ਆ ਦੁੱਧ। ਦੁੱਧ ਆਪਣਾ ਬਿਲਕੁਲ ਕੜ ਕੇ ਤਿਆਰ ਹੋ ਗਿਆ। ਦੇਖੋ, ਪਿੰਕ ਪਿੰਕ, ਗੁਲਾਬੀ ਗੁਲਾਬੀ ਦੁੱਧ ਹੋ ਗਿਆ, ਬਹੁਤ ਹੀ ਸੋਹਣਾ ਲੱਗਦਾ। ਇਹ ਪੀਣ ਵਿੱਚ ਹਲਕਾ ਹੋ ਜਾਂਦਾ। ਜਿਹੜੇ ਮੇਰੇ ਵੀਰ ਬਲੱਡ ਪ੍ਰੈਸ਼ਰ ਦੇ ਮਰੀਜ਼ ਨੇ, ਕੋਈ ਦੁੱਧ ਨਹੀਂ ਪੀ ਸਕਦੇ, ਇਸ ਤਰ੍ਹਾਂ ਕਾੜ੍ਹਨੀ ਵਿੱਚ ਰੱਖ ਕੇ ਦੁੱਧ ਪੀ ਸਕਦੇ। ਇਹ ਦੁੱਧ ਹੌਲਾ ਹੋ ਜਾਂਦਾ। ਤੇ ਅਸੀਂ ਤਾਂ ਪਿੰਡ ਅੱਗੇ ਚਾਰ ਕੁ ਵਜੇ ਤੌੜੀ ਵਧਾ ਲੈਂਦੇ, ਫਿਰ ਸਾਰਾ ਟੱਬਰ ਦੁੱਧ ਪੀਂਦੇ, ਕਿਉਂਕਿ ਉੱਥੇ ਡੰਗਰ ਪਸ਼ੂ ਨੇ ਪੇਕੇ ਪਿੰਡ। ਤੇ ਬੀਬੀ ਨੇ ਕਹਿਣਾ ਵਿੱਚ ਇਹਦੇ 'ਚ ਮਿੱਠਾ ਪਾ ਕੇ, ਚਾਹ ਪੱਤੀ ਪਾ ਕੇ ਢੱਕ ਦਿਓ, ਚਾਹ ਬਣ ਜੂਗੀ ਇਹਦੀ। ਤੇ ਇਸ ਤਰ੍ਹਾਂ ਅਸੀਂ ਬਣਾ ਲੈਂਦੇ ਸੀ। ਹੁਣ ਆਪਾਂ ਜੀ ਵਧਾਵਾਂਗੇ ਦੁੱਧ ਨੂੰ। ਇਹਨੂੰ ਦੁੱਧ ਵਧਾਉਣ ਕਿਹਾ ਜਾਂਦਾ, ਜਦੋਂ ਆਪਾਂ ਇਸ ਤਰ੍ਹਾਂ ਤੌੜੀ 'ਚੋਂ ਦੁੱਧ ਕੱਢਦੇ ਹਾਂ। ਮਲਾਈ ਤੇ ਆਪਾਂ ਦੁੱਧ ਪਾ ਲਿਆ, ਥੋੜ੍ਹਾ ਜਿਹਾ ਦੁੱਧ ਪੀਣ ਵਾਸਤੇ ਰੱਖ ਲਿਆ, ਪ੍ਰਧਾਨ ਤੇ ਬੀਬੀ ਪੀ ਲੈਣਗੇ। ਤੇ ਆ ਜਿਹੜੀਆਂ ਮਲਾਈ ਸੀ ਇਹਦੀਆਂ ਸਿੱਧੀਆਂ ਨਹੀਂ ਬਣ ਜਾਂਦੀਆਂ ਲੱਸੀ ਵਿੱਚ, ਉਹ ਹੋ ਜਾਂਦੀਆਂ ਨੇ। ਤੇ ਇਹ ਆਪਾਂ ਵਿੱਚ ਹੀ ਕਾੜ੍ਹਨੀ ਦੇ ਪਾ ਲਈ, ਆਪਾਂ ਤੁਸਕ ਦੇ ਵਿੱਚ ਦੁੱਧ ਵਧਾਵਾਂਗੇ। ਇਸ ਤਰ੍ਹਾਂ ਦੁੱਧ ਨੂੰ ਵਧਾਉਣ ਕਿਹਾ ਜਾਂਦਾ ਗਾ।
ਤੇ ਹੁਣ ਆਪਾਂ ਕੱਚਾ ਦੁੱਧ ਪਾਤਾ ਇਹਦੇ ਵਿੱਚ, ਕੱਚਾ ਪੱਕਾ ਦੋਨੇ ਪਾਏ ਜਾਂਦੇ ਦੁੱਧ। ਤੇ ਆਪਣੇ ਕੋਲ ਜੋ ਐਕਸਟਰਾ ਦੁੱਧ ਪਿਆ ਸੀ ਆਪਾਂ ਵਿੱਚ ਪਾਤਾ, ਕੁਛ ਗੜਬੀ 'ਚ ਪਿਆ ਸੀ ਮੇਰੇ ਕੋਲ ਤੇ ਕੁਛ ਜੱਗ 'ਚ ਪਿਆ ਸੀ ਦੁੱਧ, ਅਸੀਂ ਸਾਰੇ ਹੀ ਪਾਤਾ ਵਿੱਚ ਵੀ ਚਲੋ ਮੱਖਣੀ ਆ ਜੂਗੀ ਨਾਲੇ ਵਧੀਆ। ਇਹ ਕੱਚਾ ਪੱਕਾ ਹੀ ਵਧਾਇਆ ਜਾਂਦਾ ਜੀ ਦੁੱਧ, ਕਿਉਂ ਤੱਤੇ ਦੇ ਵਿੱਚ ਠੰਡਾ ਦੁੱਧ ਪਾ ਕੇ। ਇਸ ਤਰ੍ਹਾਂ ਹੁਣ ਇਹਨੂੰ ਅਸੀਂ ਲਾ ਦਿਆਂਗੇ ਜਾਗ। ਜਾਗ ਦਾ ਮਤਲਬ ਹੈਗਾ ਜੀ ਦਹੀਂ ਦਾ ਜਾਗ ਲਾਉਣਾ। ਜਾਗ ਲਾ ਕੇ ਦਹੀਂ ਜੰਮਦੀ ਹੈ, ਹੁਣ ਜਾਗ ਕਹਿੰਦੇ ਆ, ਦੁੱਧ ਨੂੰ ਜਾਗ ਲਾਉਣਾ। ਤੇ ਆਪਾਂ ਜੱਗ ਵਿੱਚ ਕੁਛ ਐਕਸਟਰਾ ਦੁੱਧ ਹੋਰ ਪਿਆ ਸੀ ਉਹਦੇ ਵਿੱਚੋਂ ਵੀ ਪਾਤਾ। ਚਲੋ ਜੀ, ਹੁਣ ਬੀਬੀ ਪਾ ਦੂ ਜਾਗ ਦਾ ਚਮਚਾ ਵਿੱਚ। ਤੇ ਹੁਣ ਇਹਨੂੰ ਢੱਕ ਦਿਆਂਗੇ ਆਪਾਂ ਸਮਾਰ ਕੇ। ਅੱਗੇ ਤਾਂ ਗਿੜਗਣ ਹੁੰਦੀ ਜੀ, ਉਹ ਤੇ ਰੱਖ ਕੇ ਦੁੱਧ ਨੂੰ ਵਧਾਉਂਦੇ, ਹੁਣ ਅਸੀਂ ਅੰਦਰ ਤੁਸਕ ਦੇ ਵਿੱਚ ਹੀ ਵਧਾਤਾ ਦੁੱਧ। ਤੇ ਉੱਪਰ ਥਾਲ ਮੁੱਧਾ ਮਾਰਤਾ, ਅੱਗੇ ਬਾਠਲੀ ਦਿੰਦੇ। ਮੈਨੂੰ ਸਾਰਾ ਯਾਦ ਆ। ਤੇ ਜਦੋਂ ਬੀਬੀ ਸਾਡੀ ਦੁੱਧ ਰਿੜਕਦਾ ਬਾਪੂ ਜਾਂ ਬੀਬੀ, ਅਸੀਂ ਗੋਦੀ 'ਚ ਬਹਿ ਕੇ ਅਸੀਂ ਵੀ ਮਧਾਣੀ ਚਲਾਉਂਦੇ। ਦੇਖੋ ਜੀ ਕਿੰਨੇ ਵਧੀਆ ਦਹੀਂ ਦੇ ਫੁੱਟ ਜੰਮ ਗਏ ਸਵੇਰੇ। ਤੇ ਰਾਤ ਨੂੰ ਆਪਾਂ ਜਾਗ ਲਾਇਆ ਤੀ, ਕਿਉਂਕਿ ਮੁੱਲ ਦੇ ਦੁੱਧਾਂ ਦਾ ਤੁਹਾਨੂੰ ਪਤਾ ਹੀ ਆ ਵੀ ਥੋੜ੍ਹਾ ਜਿਹਾ ਉਹ ਹੁੰਦਾ ਗਾ। ਤੇ ਜੇ ਘਰ ਦਾ ਦੁੱਧ ਹੁੰਦਾ ਤਾਂ ਜਮੀ ਠਿੱਕ ਵਰਗਾ ਬਣਨਾ ਸੀ ਇਹਨੇ ਦਹੀਂ ਨੇ। ਅਸੀਂ ਗੋਦੀ 'ਚ ਬਹਿ ਕੇ ਦੁੱਧ ਰਿੜਕਾਉਂਦੇ ਨਾਲ। ਤੇ ਫਿਰ ਬੀਬੀ ਜਦੋਂ ਸਾਡੀ ਮੱਖਣੀ ਕੱਢਦੀ ਮੇਰੀ ਮਾਂ, ਤੇ ਮਗਰੋਂ ਜਿਹੜੇ ਹੱਥ ਉਹਦੇ ਨਾਲ ਘਿਓ ਨਾਲ ਆਪਣੇ ਹੁੰਦੇ ਸੀ ਲਿਬੜੇ ਹੋਏ, ਮਧਾਣੀ ਤਾਂ ਕੱਢ ਕੇ ਮੱਖਣੀ ਕੱਢ ਕੇ ਪਾਸੇ ਰੱਖ ਦਿੰਦੇ, ਫਿਰ ਉਹ ਸਾਡੇ ਸਿਰ ਵਿੱਚ ਲਾ ਦਿੰਦੀਆਂ ਸੀ ਸਾਡੀਆਂ ਮਾਵਾਂ, ਕਿਉਂਕਿ ਉਹਦੇ ਨਾਲ ਸਿਰ ਨੂੰ ਖੁਸ਼ਕੀ ਨਹੀਂ ਸੀ ਆਉਂਦੀ, ਤਰੇਉਤੀ ਰਹਿੰਦੀ ਤੀ, ਨਾ ਠੰਡਕ ਮਿਲਦੀ ਸੀ। ਫਿਰ ਉਹ ਸਾਰੇ ਲਿਬੜੇ ਹੱਥ ਸਾਡੇ ਸਿਰ ਵਿੱਚ ਮਲ ਦਿੱਤੇ ਜਾਂਦੇ ਸੀ। ਸਾਡੇ ਵਾਲ ਪਤਾ ਨਹੀਂ ਤਾਂਹੀਓ ਇੰਨੇ ਰੇਸ਼ਮੀ ਨੇ। ਬੀਬੀ ਨੇ ਕਹਿਣਾ ਵੀ ਲਓ ਆਹ ਹੱਥ ਸਿਰ 'ਚ ਤੁਹਾਡੇ ਲਾਵਾਂ, ਤੇ ਉਹਦੇ ਨਾਲ ਨਾ ਤਾਂ ਹੱਥ ਚੰਗੀ ਤਰ੍ਹਾਂ ਸਾਫ਼ ਹੋ ਜਾਂਦੇ ਤੀ, ਨਾਲੇ ਜੀ ਸਿਰ 'ਚ ਲਾਉਣ ਨਾਲ ਮੱਖਣੀ ਸਿਰ ਨੂੰ ਠੰਡਕ ਮਹਿਸੂਸ ਹੁੰਦੀ ਤੀ। ਇਸ ਤਰ੍ਹਾਂ ਅੱਗੇ ਮਾਵਾਂ ਸਿਰ 'ਚ ਮੱਖਣੀ ਰੱਖ ਦਿੰਦੀਆਂ ਤੀ ਬੱਚਿਆਂ ਦੇ। ਤੇ ਇੱਧਰ ਆਪਾਂ ਬਣਾ ਰਹੇ ਹਾਂ ਓਟਸ। ਸਵੇਰੇ ਆਪਾਂ ਓਟਸ ਹੀ ਖਾਂਦੇ ਹਾਂ। ਤੇ ਹੁਣ ਇਹ ਮੇਰੇ ਓਟਸ ਬਣ ਕੇ ਤਿਆਰ ਹੋ ਗਏ ਨੇ। ਆਪਾਂ ਹੁਣ ਇਹਦੇ 'ਚ ਸਬਜ਼ੀ ਪਾ ਕੇ ਖਾ ਲਾਂਗੇ ਜੀ।
ਤੇ ਆ ਦੋ ਬਾਟੀਆਂ ਲੈ ਲਈਆਂ ਪਿੱਤਲ ਦੀਆਂ ਆਪਾਂ ਪਾਉਣ ਵਾਸਤੇ। ਤੁਸੀਂ ਵੀ ਖਾਓ ਜੀ ਓਟਸ, ਅਸੀਂ ਵੀ ਖਾਂਦੇ ਹਾਂ। ਜੇ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਫੁੱਲ ਵਾਚ ਕਰਿਓ ਜੀ। ਵੀਡੀਓ ਤੇ ਆਉਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।